ਹੈਲੋ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਸਾਡੀ ਪੰਜਾਬੀ ਕਿਚਨ ਵਿੱਚ। ਅੱਜ ਆਪਾਂ ਬਣਾ ਰਹੇ ਹਾਂ ਜੀ ਆਲੂਆਂ ਦੀ ਚਾਟ, ਜਿਹੜੀ ਕਿ ਮਿੰਟਾਂ ਵਿੱਚ ਬਣ ਕੇ ਹੋ ਜਾਂਦੀ ਹੈ ਤਿਆਰ। ਕਈ ਵਾਰ ਆਪਣਾ ਮਨ ਕਰਦਾ ਜਾਂਦੇ ਕੁਝ ਕਰਾਰਾ ਜਿਹਾ ਖਾਈਏ, ਤਾਂ ਆਪਾਂ ਇਹਨਾਂ ਨੂੰ ਮਿੰਟਾਂ 'ਚ ਹੀ ਬਣਾ ਕੇ ਖਾ ਸਕਦੇ ਆਂਗੇ। ਤੇ ਇਹਦੇ ਵਾਸਤੇ ਆਪਾਂ ਕੀ ਕਰਨਾ ਜੀ, ਇੱਕੋ ਜਿੱਕੇ ਸਾਈਜ਼ ਦੇ ਆਪਾਂ ਲੈਣੇ ਜੀ ਆਲੂ। ਆਲੂ ਨੂੰ ਆਪਾਂ ਉਬਾਲ ਲੈਣਾ, ਉਸ ਤੋਂ ਬਾਅਦ ਇਹਦੇ ਛਿਲਕਾ ਲਾਹ ਲੈਣਾ ਤੇ ਉਸ ਨੂੰ ਇੱਕ ਥੇਲੀ ਉੱਤੇ ਇਸ ਤਰ੍ਹਾਂ ਧਰ ਕੇ ਇਹਨੂੰ ਹਲਕਾ ਜਿਹਾ ਪ੍ਰੈਸ ਕਰਨਾ, ਬਸ ਐਵੇਂ ਆਪਾਂ ਸਾਰੇ ਇਹਨੂੰ ਐਵੇਂ ਪ੍ਰੈਸ ਕਰਨੇ ਜੀ, ਬਿਲਕੁਲ ਬਸ ਆਈਂ ਥੋੜ੍ਹਾ ਜਿਹਾ ਦਬਾ ਪ੍ਰੈਸ ਕਰਨੇ, ਆਪਾਂ ਸਾਰੇ ਆਲੂ ਇਸ ਤਰ੍ਹਾਂ ਕਰ ਲਾਂਗੇ। ਲਓ ਜੀ, ਆਪਾਂ ਲੈਤਾ ਥੋੜ੍ਹਾ ਜਿਹਾ ਇਹਦੇ ਵਿੱਚ ਤੇਲ ਸਰ੍ਹੋਂ ਦਾ ਤੇ ਗੈਸ ਕਰ ਦਿੰਦੇ ਜੀ ਔਨ। ਤੇਲ ਨੂੰ ਹੋਣ ਦੋ ਗਰਮ, ਤਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਹਲਕਾ ਜਿਹਾ ਸ਼ੈਲੋ ਫਰਾਈ ਕਰਾਂਗੇ। ਲਓ ਜੀ, ਤੇਲ ਹੋ ਗਿਆ ਆਪਣਾ ਗਰਮ। ਆਪਾਂ ਸਾਰਾ ਇਹਨੂੰ ਇਸ ਤਰ੍ਹਾਂ ਆਲੂ ਨੇ ਜਿਹੜੇ ਆਪਾਂ ਟਿੱਕੀਆਂ ਜਿਹੀਆਂ ਬਣਾਈਆਂ, ਇਹਨਾਂ ਦੀ ਐਂ ਰੱਖ ਦਾਂਗੇ ਜਿੰਨੇ ਕਿ ਇਹਦੇ ਵਿੱਚ ਪੀਸ ਆਉਂਦੇ। ਲਓ ਜੀ, ਉਲਟ ਪੁਲਟ ਕਰਕੇ ਇਹਨੂੰ ਗੋਲਡਨ ਬਰਾਊਨ ਹੋਣ ਤੱਕ ਪਕਾਵਾਂਗੇ। ਆਪਾਂ ਸਾਰੇ ਇਸ ਤਰ੍ਹਾਂ ਮਤਲਬ ਕਿ ਉਲਟ ਪੁਲਟ ਕਰਕੇ ਇਹਨੂੰ ਕਰਨਾ ਜੀ, ਗੋਲਡਨ ਬਰਾਊਨ ਹੋਣ ਤੱਕ ਇਸ ਤਰ੍ਹਾਂ ਹੀ ਪਕਾਵਾਂਗੇ। ਜਿਹਦੇ ਬਰਾਊਨ ਜਿਹੇ ਹੋ ਗਏ, ਆਪਾਂ ਸਾਰਾ ਇਹ ਬੈਚ ਕੱਢ ਲਾਂਗੇ ਤੇ ਫਿਰ ਆਪਾਂ ਅਗਲਾ ਪਾਵਾਂਗੇ ਜੀ। ਤੇ ਇਸ ਤਰ੍ਹਾਂ ਤੁਸੀਂ ਬਣਾ ਕੇ ਖਾ ਕੇ ਜ਼ਰੂਰ ਦੇਖਿਓ, ਇੰਨੀ ਟੇਸਟੀ ਚਾਟ ਬਣਦੀ ਹੈ ਇਹ। ਲਓ ਜੀ, ਆਪਾਂ ਜਿਵੇਂ ਇਹ ਬਰਾਊਨ ਹੋ ਗਏ ਨਾ ਸਾਰੇ ਇਸ ਤਰ੍ਹਾਂ, ਇਹ ਬਹੁਤ ਕ੍ਰਿਸਪੀ ਜਿਹੇ ਬਣ ਗਏ, ਆਪਾਂ ਇਹਨੂੰ ਕੱਢ ਲੈਂਦੇ ਹਾਂ ਜੀ। ਇਸ ਤਰ੍ਹਾਂ ਹੀ ਆਪਾਂ ਦੂਜੇ ਵੀ ਕਰ ਦਿਆਂਗੇ। ਲਓ ਜੀ, ਆਪਣੀਆਂ ਟਿੱਕੀਆਂ ਨੂੰ ਸਾਰਾ ਆਪਾਂ ਇਸ ਤਰ੍ਹਾਂ ਗੋਲਡਨ ਬਰਾਊਨ ਹੋਣ ਤੱਕ ਪਕਾਇਆ। ਪਹਿਲਾਂ ਭੁੰਨਾਂਗੇ ਜੀ ਆਪਾਂ ਲਸਣ। ਇੱਕ ਪਾਵਾਂਗੇ ਜੀ ਥੋੜ੍ਹਾ ਜਿਹਾ ਜੀਰਾ। ਲਓ ਜੀ, ਇਹ ਆਪਣਾ ਪੱਕ ਚੁੱਕਿਆ ਲਸਣ ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਪਾਵਾਂਗੇ ਜੀ ਆਪਾਂ ਜਿਵੇਂ ਹਲਦੀ ਪਾ ਦਾਂਗੇ ਥੋੜ੍ਹੀ ਜਿਹੀ, ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਚਿੱਲੀ ਫਲੇਕਸ ਪਾ ਦਾਂਗੇ, ਸਵਾਦ ਅਨੁਸਾਰ ਨਮਕ ਪਾ ਦਾਂਗੇ, ਥੋੜ੍ਹਾ ਜਿਹਾ ਜੀ ਧਨੀਆ ਪਾਊਡਰ ਪਾ ਦਾਂਗੇ, ਤੇ ਜਿਹੜੇ ਆਪਣੇ ਆਲੂ ਹੈ ਜੀ, ਟਿੱਕੀਆਂ ਸਾਰੀਆਂ ਇਹਦੇ ਵਿੱਚ ਪਾ ਦਾਂਗੇ। ਲਓ ਜੀ, ਇਹਨੂੰ ਆਪਾਂ ਸਾਰੇ ਨੂੰ ਇਸ ਤਰ੍ਹਾਂ ਹੀ ਹਿਲਾਵਾਂਗੇ। ਲਓ ਜੀ, ਆਪਾਂ ਸਾਰੇ ਆਲੂ ਨੇ ਜਿਹੜੇ ਇਸ ਤਰ੍ਹਾਂ ਮਸਾਲੇ ਵਿੱਚ ਹੌਲੀ ਹੌਲੀ ਕਰਕੇ ਆਪਾਂ ਸਾਰਾ ਮਿਕਸ ਕਰਾਂਗੇ, ਤਾਂ ਜੋ ਮਸਾਲਾ ਜਿਹੜਾ ਚੰਗੀ ਤਰ੍ਹਾਂ ਇਹਦੇ ਵਿੱਚ ਉੱਤੇ ਪਰਤ ਬਣ ਜੇ ਇਹਦੀ ਵਧੀਆ। ਲਓ ਜੀ, ਆਪਾਂ ਸਾਰੇ ਹੁਣ ਇਹਨੂੰ ਪਲੇਟ 'ਚ ਕੱਢ ਲਾਂਗੇ ਇਸ ਤਰ੍ਹਾਂ। ਲਓ ਜੀ, ਲਓ ਜੀ, ਆਪਾਂ ਸਾਰੇ ਕੜਾਹੀ ਵਿੱਚ ਕੱਢ ਲਿੱਤੇ ਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਆਮਚੂਰ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਇਹਦੇ ਵਿੱਚ ਚਾਟ ਮਸਾਲਾ। ਇੱਕ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਇਹਦੇ 'ਤੇ ਦਹੀਂ। ਆਪਾਂ ਥੋੜ੍ਹੀ ਜਿਹੀ ਘੱਟੀ ਪਾਵਾਂਗੇ ਜੀ, ਕਿਉਂਕਿ ਬੱਚਿਆਂ ਨੇ ਖਾਣੀ ਹੈ, ਸਰਦੀ ਦਾ ਮੌਸਮ ਹੈ। ਤੇ ਇੱਕ ਪਾਵਾਂਗੇ ਜੀ ਆਪਾਂ ਥੋੜ੍ਹੀ ਜਿਹੀ ਸੌਸ ਇਹਦੇ ਉੱਤੇ। ਲਓ ਜੀ, ਥੋੜ੍ਹੇ ਜਿਹੇ ਆਪਾਂ ਇਹਨੂੰ ਗਾਰਨਿਸ਼ ਕਰ ਦਿੰਦੇ ਹਾਂ, ਥੋੜ੍ਹੇ ਜਿਹੇ ਪਿਆਜ਼ ਦੇ ਰਿੰਗਸ ਪਾ ਦਿੰਦੇ ਹਾਂ। ਲਓ ਜੀ, ਥੋੜ੍ਹੀ ਜਿਹੀ ਆਪਾਂ ਇਹਦੇ ਉੱਤੇ ਕੱਦੂਕਸ ਕੀਤੀ ਹੋਈ ਮੂਲੀ ਪਾ ਦਿੰਦੇ ਹਾਂ। ਲਓ ਜੀ, ਥੋੜ੍ਹੇ ਜਿਹੇ ਆਪਾਂ ਇਹਦੇ ਉੱਤੇ ਚਿੱਲੀ ਫਲੇਕਸ ਪਾ ਦਿੰਦੇ ਹਾਂ ਤੇ ਥੋੜ੍ਹਾ ਜਿਹਾ ਚਾਟ ਮਸਾਲਾ ਹੋਰ ਪਾ ਦਿੰਦੇ ਹਾਂ ਜੀ। ਪਾ ਪਾ ਦਿੰਦੇ ਹਾਂ ਜੀ ਆਪਾਂ ਇਸ ਤੋਂ ਇਲਾਵਾ ਥੋੜ੍ਹੀ ਜਿਹੀ ਸੌਸ, ਥੋੜ੍ਹਾ ਜਿਹਾ ਲਾ ਦਿੰਦੇ ਹਾਂ ਜੀ ਆਪਾਂ ਧਨੀਆ। ਲਓ ਜੀ, ਆਪਣੀ ਆਲੂ ਚਾਟ ਹੈਗੀ ਹੈ ਬਿਲਕੁਲ ਤਿਆਰ ਖਾਣ ਦੇ ਲਈ। ਖਾਓ ਤੇ ਇੰਜੋਏ ਕਰੋ ਤੇ ਬਹੁਤ ਹੀ ਵਧੀਆ ਇਹ ਚਾਟ ਬਣ ਕੇ ਤਿਆਰ ਹੋਈ ਹੈ ਜੀ, ਤੇ ਬੱਚਿਆਂ ਨੂੰ ਵੀ ਬਹੁਤ ਪਸੰਦ ਆਊਗੀ। ਤੁਸੀਂ ਬਣਾ ਕੇ ਜ਼ਰੂਰ ਦੇਖਿਓ ਇੱਕ ਵਾਰ, ਇਹ ਬਹੁਤ ਕ੍ਰਿਸਪੀ ਬਣਦੀ ਹੈ ਤੇ ਮਿੰਟਾਂ 'ਚ ਬਣਨ ਵਾਲੀ ਇਹ ਰੈਸਪੀ ਹੈ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਸਾਡੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ। Thank you.